ਕੀ ਕਹੋਗੇ ਜੀ, ਪੰਜਾਬ ਦੀ ਧਰਤੀ ਦੇ ਉੱਤੇ ਐਸੀ ਸਮਾਜ ਦੇ ਨਾਲ ਵਧੀਕੀਆਂ ਹੋ ਰਹੀਆਂ ਨੇ, ਇਨਸਾਫ ਕਿਧਰੇ ਵੀ ਨਹੀਂ ਮਿਲਦਾ?
ਅਸੀਂ ਇਕੱਲੇ ਐਸੀਆਂ ਦੀ ਗੱਲ ਕਰੀਏ, ਬਿਆਲੀ ਪਰਸੈਂਟ ਆ, ਤੇ ਸਾਨੂੰ ਇਹਨਾਂ ਸਰਕਾਰਾਂ ਦੇ ਜਿਹੜੇ ਸ਼ੋਸ਼ੇਬਾਜ਼ੀ ਆ, ਇਹਨਾਂ ਤੋਂ ਬਾਹਰ ਨਿਕਲ ਕੇ ਆਪਣੇ ਰਾਜੇ ਆਪ ਬਣਨਾ ਪੈਣਾ। ਜੀ ਕਾਂਗਰਸ, ਝਾੜੂ, ਬੀਜੇਪੀ, ਆਮ ਆਦਮੀ ਪਾਰਟੀ, ਇਹਨਾਂ ਦੇ ਮਾਲਕ ਸਾਰੇ ਮਨੂਵਾਦੀ ਜਾਂ ਕਹਿ ਲਓ ਵੀ ਆਰ ਐਸ ਐਸ ਦੇ ਹੀ ਟ੍ਰੇਨਡ ਬੰਦੇ ਨੇ। ਕਿਸਾਨੀ ਅੰਦੋਲਨ ਦੇਖ ਲਓ, ਇੱਥੋਂ ਗਏ ਟਰੈਕਟਰ ਲੈ ਕੇ, ਜਦ ਪਹਿਲਾਂ ਚੱਲਿਆ ਸੀ ਜੱਟ ਚੱਲਿਆ, ਜੱਟ ਦਿੱਲੀ ਨੂੰ ਜਿੱਤ ਲੂ, ਜੱਟ ਐਂ ਕਰ ਲੂ, ਬਾਰਡਰ ਨਹੀਂ ਪਾਰ ਹੋਏ। ਕਿਸਾਨ ਮਜ਼ਦੂਰ ਆ ਗਿਆ, ਬਾਰਡਰ ਪਾਰ ਕੇ ਉੱਥੇ ਚਲੇ ਗਏ। ਹੁਣ ਬਾਰਡਰ ਘੇਰੇ ਨੇ ਜੱਟਾਂ ਨੇ, ਕਿਸਾਨਾਂ ਨੇ, ਲਗਾ ਲਓ ਤੁਸੀਂ, ਤਾਂ ਹੁਣ ਕਿਉਂ ਨਹੀਂ ਬਾਰਡਰ ਕ੍ਰਾਸ ਕੀਤਾ? ਨਾ ਤਾਂ ਮਜ਼ਦੂਰ ਨਾਲ ਆ, ਨਾ ਸਿੱਖ ਦੇ ਜਿਹੜੇ ਸਾਡੇ ਸਿਰ ਫਿਰੇ ਆਸ਼ਿਕ ਨੇ ਸਿੱਖੀ ਦੇ, ਜੇ ਆਪਾਂ ਨਿਹੰਗ ਸਿੰਘ ਕਹਿੰਦੇ ਆ, ਉਹ ਘਰਾਂ 'ਚ ਬੈਠੇ ਨੇ। ਅੱਗੇ ਮੂਹਰੇ ਚੱਲਦੇ ਸੀ। ਆਪਦਾ ਜਿਹੜਾ ਜੱਟ ਹੈ, ਉਹ ਸਿੱਖੀਜ਼ਮ ਦੀ ਆੜ ਹੇਠ ਸਾਡੇ ਉੱਤੇ ਰਾਜ ਕਰਦਾ। ਰਾਜਨੀਤਿਕ ਪਾਰਟੀਆਂ ਨੂੰ ਕੋਈ ਵੀ ਬੰਦਾ S C, S T, O B C ਚੋਂ ਖੜਨ ਵਾਸਤੇ ਨਹੀਂ ਮਿਲਣਾ ਚਾਹੀਦਾ, ਤਰਸ ਜਾਣ। ਪਰ ਸਾਡੇ ਲੋਕ ਆ ਦੇਖੋ ਤੁਸੀਂ ਕਿਵੇਂ ਟਪੂਸੀਆਂ ਮਾਰ ਮਾਰ ਕੇ ਕੋਈ ਅਕਾਲੀ ਜੁਆਇਨ ਕਰ ਰਿਹਾ, ਕੋਈ ਕਾਂਗਰਸ, ਜਿਹੜੀ ਬੀਜੇਪੀ ਸਾਡੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ, ਉਹ ਉਹਨੂੰ ਜੁਆਇਨ ਕਰ ਰਹੇ ਨੇ। ਲਿਖੇ ਨੌਕਰੀ ਪੇਸ਼ਾ ਲੋਕ ਨੇ, ਅੱਜ ਵੀ ਕਹੀ ਜਾਂਦੇ ਨੇ ਸਾਨੂੰ ਜੋ ਕੁਝ ਦਿੱਤਾ ਕਾਂਗਰਸ ਨੇ ਦਿੱਤਾ, ਉਹ ਤਾਂ ਅੰਬੇਡਕਰ ਦਾ ਨਾਂ ਹੀ ਨਹੀਂ ਲੈਂਦੇ ਹੈਗੇ। ਇਸ ਲਈ ਕਿਤੇ ਨਾ ਕਿਤੇ ਜੋ ਅੰਬੇਡਕਰ ਸਾਹਿਬ ਨੇ ਕਿਹਾ ਵੀ ਮੈਨੂੰ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ, ਬਿਲਕੁਲ ਗੱਲ ਸੱਚ ਹੋ ਰਹੀ ਆ। ਅੱਜ ਵੀ ਧੋਖਾ ਹੀ ਦੇ ਰਹੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਵ ਸਰਾਭਾ, ਅੱਜ ਗੱਲ ਕਰਾਂਗੇ ਐਸੀ ਸਮਾਜ ਦੇ ਉੱਪਰ ਦਿਨੋਂ ਦਿਨ ਪੰਜਾਬ ਦੀ ਧਰਤੀ ਤੇ ਜਿਹੜੇ ਅਤਿਆਚਾਰ ਵੱਧ ਰਹੇ ਨੇ, ਜਿਵੇਂ ਪੰਜਾਬ ਦੀ ਧਰਤੀ ਦੇ ਉੱਪਰ ਇਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹਦੇ ਉੱਤੇ ਸਾਰੀ ਗੱਲ ਕਰਾਂਗੇ। ਸਾਡੇ ਨਾਲ ਇਹ ਸਾਰੇ ਮਸਲਿਆਂ ਤੇ ਗੱਲ ਕਰਨ ਲਈ ਸਮਾਜ ਦੀ ਲੰਮੇ ਸਮੇਂ ਤੋਂ ਲੜਾਈ ਲੜਦੇ ਨੇ ਗੁਰਦੀਪ ਸਿੰਘ ਕਾਲੀ ਜੀ ਪੈਲ ਤੋਂ ਨੇ। ਤਾਂ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਹਿਬ ਕਾਂਸੀ ਰਾਮ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਜੈ ਭੀਮ, ਜੈ ਭਾਰਤ। ਭਾਰਤ ਸਮੇਤ ਵਿਦੇਸ਼ਾਂ ਵਿੱਚ ਬੈਠੇ ਮੇਰੇ ਪੰਜਾਬੀ ਵੀਰਾਂ ਨੂੰ, S C, S T, O B C ਸਮਾਜ ਦੇ ਲੋਕਾਂ ਨੂੰ ਮਾਨਯਵਰ ਕਾਂਸ਼ੀ ਰਾਮ ਸਾਹਿਬ ਜੀ ਦੇ ਜਨਮ ਦਿਨ ਦੀਆਂ ਵਧਾਈਆਂ। ਸੋ ਯੁੱਗ ਪਲਟਾਊ ਪੁਰਸ਼ ਜਿਹੜਾ ਅੱਜ ਦਾ ਦਿਨ ਸਾਡੀ ਧਰਤੀ ਤੇ ਆਇਆ ਸੀ, ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਸਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ 'ਚ ਜਾਣ ਦਾ ਮੌਕਾ ਦੇ ਰਹੇ ਹੋ।
ਕੀ ਕਹੋਗੇ ਜੀ, ਪੰਜਾਬ ਦੀ ਧਰਤੀ ਦੇ ਉੱਤੇ ਐਸੀ ਸਮਾਜ ਦੇ ਨਾਲ ਵਧੀਕੀਆਂ ਹੋ ਰਹੀਆਂ ਨੇ, ਇਨਸਾਫ ਕਿਧਰੇ ਵੀ ਨਹੀਂ ਮਿਲਦਾ, ਪਰ ਮੁੱਖ ਮੰਤਰੀ ਬਣਨ ਸਾਰ ਭਗਵੰਤ ਮਾਨ ਵੱਲੋਂ ਸਰਕਾਰੀ ਦਫ਼ਤਰਾਂ ਵਿੱਚ ਬਾਬਾ ਸਾਹਿਬ ਭੀਮ ਰਾਓ ਦੀਆਂ ਤਸਵੀਰਾਂ ਤਾਂ ਲਾਤੀਆਂ, ਕੀ ਇਕੱਲੀਆਂ ਤਸਵੀਰਾਂ ਹੀ ਰਹਿ ਜਾਣਗੀਆਂ, ਇਨਸਾਫ ਤਾਂ ਲੱਗਦਾ ਨਹੀਂ ਮਿਲਦਾ।
ਦੇਖੋ, ਆਰ ਐਸ ਐਸ ਦੀ ਇੱਕ ਪਾਲਿਸੀ ਹੈ ਵੀ ਜਿਹੜਾ ਬੰਦਾ ਵਧੀਆ ਗਿਆਨਵਾਨ ਆ, ਨੌਲੇਜ ਆ, ਸਿਸਟਮ ਨੂੰ ਬਦਲਣ ਦੀ ਤਾਕਤ ਰੱਖਦਾ, ਉਹਨੂੰ ਰੱਬ ਬਣਾ ਦਿਓ। ਉਹੀ ਜਿਹੜੀ ਆਈਡੀਓਲੋਜੀ ਦੇ ਉੱਤੇ ਭਗਵੰਤ ਮਾਨ ਕੰਮ ਕਰਦਾ। ਸਾਡੇ ਪੰਜਾਬ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੂਰਤੀ ਬਣਾ ਕੇ ਗੁਰਦੁਆਰੇ 'ਚ ਰੱਖਤਾ, ਪੜ੍ਹਨ ਦੀ ਚੀਜ਼ ਸੀ, ਗੁਰੂਆਂ ਨੇ ਕਿਹਾ ਪੜ੍ਹ ਕੇ ਇਹਦੇ ਉੱਤੇ ਅਮਲ ਕਰਨਾ। ਉਸੇ ਤਰ੍ਹਾਂ ਅੰਬੇਡਕਰ ਸਾਹਿਬ ਦੀ ਇੱਕ ਆਈਡੀਓਲੋਜੀ ਸੀ ਵੀ ਇਸ ਦੇਸ਼ ਦੇ ਉੱਤੇ ਸਦੀਆਂ ਤੋਂ ਜਿਹੜੇ ਮਨੂਵਾਦੀ ਲੋਕ ਸਾਡੇ 'ਤੇ ਰਾਜ ਕਰਦੇ ਨੇ, ਉਹਨਾਂ ਤੋਂ ਰਾਜ ਕਿਵੇਂ ਖੋਹਣਾ। ਉਹਨਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੇ ਕਿਹਾ ਸੰਵਿਧਾਨ ਦੇ ਅਕੋਰਡਿੰਗ ਤੁਸੀਂ ਲੜਾਈ ਲੜਨੀ ਆ, ਪੋਲੀਟੀਕਲ ਪਾਵਰ ਲੈਣੀ ਆ। ਤਾਂ ਇਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਤਾਂ ਲਗਾਤੀ ਸਿਰਫ ਵੋਟ ਮਾਈਲੇਜ ਲੈਣ ਦੇ ਲਈ, ਪਰ ਜਿਹੜਾ ਉਹਦਾ ਸੰਵਿਧਾਨ ਆ ਉਹਨੂੰ ਸਟੈਪ ਬਾਈ ਸਟੈਪ ਖਤਮ ਕਰ ਰਹੇ ਨੇ। ਸੋ ਫੋਟੋਆਂ ਨਾਲ ਨਹੀਂ ਇਹ ਗੱਲ ਬਣਨੀ, ਸਮਾਜ ਦੀ ਬਹੁਤ ਗਿਣਤੀ ਸਾਡੀ ਹੈ। ਜੇ ਐਸਸੀ ਇਕੱਲੇ ਐਸਸੀਆਂ ਦੀ ਗੱਲ ਕਰੀਏ ਬਿਆਲੀ ਪਰਸੈਂਟ ਆ, ਅਤੇ ਸਾਨੂੰ ਇਹਨਾਂ ਸਰਕਾਰਾਂ ਦੇ ਜਿਹੜੇ ਸ਼ੋਸ਼ੇਬਾਜ਼ੀ ਆ ਇਹਨਾਂ ਤੋਂ ਬਾਹਰ ਨਿਕਲ ਕੇ ਆਪਣੇ ਰਾਜੇ ਆਪ ਬਣਨਾ ਪੈਣਾ। ਸਾਨੂੰ ਆਪਣੀ ਵੋਟ ਜਿਹੜੀ ਆ ਉਹਦਾ ਕੀਮਤੀ ਵੋਟ ਹੈ, ਉਹਨੂੰ ਦੇਖ ਕੇ ਆਪਣੇ ਸਮਾਜ ਦੀਆਂ ਪਾਰਟੀਆਂ ਬਹੁਤ ਨੇ ਹੁਣ, ਪਹਿਲਾਂ ਨਹੀਂ ਸੀਗੀਆਂ। ਜੇ ਤੁਸੀਂ ਅਕਾਲੀ, ਕਾਂਗਰਸ, ਝਾੜੂ, ਬੀਜੇਪੀ, ਆਮ ਆਦਮੀ ਪਾਰਟੀ, ਇਹਨਾਂ ਦੇ ਮਾਲਕ ਸਾਰੇ ਮਨੂਵਾਦੀ ਜਾਂ ਕਹਿ ਲਓ ਵੀ ਆਰ ਐਸ ਐਸ ਦੇ ਹੀ ਟ੍ਰੇਨਡ ਬੰਦੇ ਨੇ। ਅਤੇ ਸਾਨੂੰ ਇਹਨਾਂ ਪੰਜਾਂ ਪਾਰਟੀਆਂ ਨੂੰ ਅਸੀਂ ਉਸ ਵਿਚਾਰਧਾਰਾ ਨੂੰ ਮਜ਼ਬੂਤ ਕਰ ਰਹੇ ਹਾਂ ਜਿਹੜੇ ਸਾਡੀ ਜੜ੍ਹਾਂ 'ਚ ਤੇਲ ਦਿੰਦੀ ਹੈ।
ਹੂੰ
ਇਸ ਲਈ ਸਾਨੂੰ ਅੰਬੇਡਕਰਿਜ਼ਮ ਵੱਲ ਜਾਣਾ ਚਾਹੀਦਾ, ਸਾਨੂੰ ਫੋਟੋਆਂ ਨਹੀਂ, ਉਹਦੀ ਵਿਚਾਰਧਾਰਾ 'ਤੇ ਕੰਮ ਕਰਨਾ ਚਾਹੀਦਾ।
ਕੁਝ ਕੁ ਸਿੱਖ ਆਗੂ ਨੇ ਜਿਹੜੇ ਉਹ ਇਹ ਗੱਲ ਵੀ ਕਹਿ ਦਿੰਦੇ ਨੇ, ਆਪਣੀਆਂ ਸਟੇਜਾਂ ਉੱਪਰੋਂ ਐਲਾਨ ਕਰਦੇ ਨੇ ਕਿ ਜਿਹਦਾ ਸੰਵਿਧਾਨ ਆ ਉਹ ਬਚਾ ਲੂਗਾ, ਤਾਂ ਫਿਰ ਕੀ ਦੇਖਦੇ ਹੋ ਜੀ ਉਹਦੇ ਬਾਰੇ ਕੀ ਕਹੋਗੇ?
ਦੇਖੋ, ਤੁਸੀਂ ਨਾ ਜੇ ਅੰਬੇਡਕਰ ਸਾਹਿਬ ਨੂੰ ਉਹਨਾਂ ਨੇ ਪੜ੍ਹਿਆ ਨਹੀਂ, ਜਦ ਹੁਣ ਬਹੁਤ ਸਾਰੇ ਇਹਨਾਂ ਨੇ ਇਸ ਗੱਲ ਦੀ ਤਰਕ ਵਿਤਰਕ ਕਰਦੇ ਨੇ। ਅੰਬੇਡਕਰ ਸਾਹਿਬ ਜਦ ਉਹ ਕਹਿੰਦੇ ਮੈਂ ਹਿੰਦੂ ਧਰਮ 'ਚ ਪੈਦਾ ਹੋਇਆ, ਇਹ 'ਚ ਮੇਰਾ ਕਸੂਰ, ਮੇਰੀ ਵੱਸ ਦੀ ਗੱਲ ਨਹੀਂ ਸੀ, ਪਰ ਮੈਂ ਹਿੰਦੂ ਮਰਨਾ ਨਹੀਂ ਚਾਹੁੰਦਾ।
ਹੂੰ ਹੂੰ
ਉਹ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਸੀ।
ਹੂੰ ਹੂੰ
ਇੱਥੇ ਆਏ ਤਾਂ ਉਹਨਾਂ ਨੇ ਬੰਬੇ 'ਚ ਇੱਕ ਕਾਲਜ ਬਣਵਾਇਆ ਗੁਰੂ ਗੋਬਿੰਦ ਸਿੰਘ ਦੇ ਨਾਂ ਦੇ ਉੱਤੇ। ਤਾਂ ਉਹਨਾਂ ਨੇ ਤਾਂ ਜਿਹੜੀ ਸੇਧ ਲਈ ਆ ਗੁਰੂ ਗ੍ਰੰਥ ਸਾਹਿਬ ਤੋਂ ਵੀ ਗੁਰੂ ਗ੍ਰੰਥ ਸਾਹਿਬ ਸੱਤਾ, ਸਮਾਨਤਾ ਔਰ ਭਾਈਚਾਰੇ ਦੀ ਗੱਲ ਕਰਦਾ।
ਹੂੰ
ਹੁਣ ਪ੍ਰੋਬਲਮ ਇੱਥੇ ਕੀ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਆ ਉਹਨੂੰ ਕੁਰਬਾਨੀਆਂ S C, S T, O B C ਦੀਆਂ ਨੇ, ਜਿਵੇਂ ਕਿ ਸਿੱਧੀ ਭਾਸ਼ਾ 'ਚ ਕਹਿੰਦੇ ਚੂੜੇ, ਚਮਾਰ, ਛੀਂਬੇ, ਝੋਰ ਨਾਈ। ਪੰਜਾਬ ਦਾ ਜਿਹੜਾ ਜੱਟ ਹੈ ਉਹ ਸਿੱਖੀ ਦੇ ਉੱਤੇ ਕਾਬਜ ਹੋ ਗਿਆ।
ਹੂੰ
ਕਾਂਸ਼ੀ ਰਾਮ ਸਾਹਿਬ ਕਿਹਾ ਕਰਦੇ ਵੀ ਜਦ ਪੰਜਾਬ ਦੇ ਉੱਤੇ ਸੱਤਾ ਲੈਣੀ ਹੁੰਦੀ ਹੈ ਤਾਂ ਪੰਜਾਬ ਦਾ ਜੱਟ ਸਿੱਖ ਬਣ ਜਾਂਦਾ, ਜਦ ਸੱਤਾ ਦੇ ਵਿੱਚ ਆ ਜਾਂਦਾ, ਜਿਵੇਂ ਮਨੂਵਾਦੀ ਹਿੰਦੂ ਬਣ ਜਾਂਦੇ ਨੇ, ਹਿੰਦੂ ਬਣਨ ਤੋਂ ਬਾਅਦ ਉਹ ਆਪਣੀ ਕਾਸਟ 'ਚ ਆ ਜਾਂਦੇ ਨੇ, ਉਸੇ ਤਰ੍ਹਾਂ ਪੰਜਾਬ ਦਾ ਜੱਟ ਫਿਰ ਜਦ ਪਾਵਰ 'ਚ ਆ ਜਾਂਦਾ ਫਿਰ ਜੱਟ ਬਣ ਜਾਂਦਾ।
ਹੂੰ
ਹੁਣ ਤੁਸੀਂ ਕਿਸਾਨੀ ਅੰਦੋਲਨ ਦੇਖ ਲਓ, ਇੱਥੋਂ ਗਏ ਟਰੈਕਟਰ ਲੈ ਕੇ, ਜਦ ਪਹਿਲਾਂ ਚੱਲਿਆ ਸੀ ਜੱਟ ਚੱਲਿਆ, ਜੱਟ ਦਿੱਲੀ ਨੂੰ ਜਿੱਤ ਲੂ, ਜੱਟ ਐਂ ਕਰ ਲੂ, ਬਾਰਡਰ ਨਹੀਂ ਪਾਰ ਹੋਏ। ਕਿਸਾਨ ਮਜ਼ਦੂਰ ਆ ਗਿਆ, ਬਾਰਡਰ ਪਾਰ ਕੇ ਉੱਥੇ ਚਲੇ ਗਏ। ਉੱਥੇ ਦੇਖਿਆ ਵੀ ਹੁਣ ਮੋਦੀ ਮੰਨਦਾ ਨਹੀਂ, ਉਹਦੇ ਵਿੱਚ ਫਿਰ ਅਸੀਂ ਦਿੱਲੀ ਅਠਾਰਾਂ ਵਾਰ ਜਿੱਤੀ, ਸਿੱਖਾਂ ਨੇ ਜਿੱਤੀ, ਫਿਰ ਉੱਥੇ ਕੀ ਆ ਗਿਆ, ਮਜ਼ਦੂਰਾਂ ਨਾਲ ਗੱਲ ਨਹੀਂ ਬਣੀ, ਫਿਰ ਧਰਮ ਦਾ ਕਾਰਡ ਖੇਡਿਆ।
ਹੂੰ ਹੂੰ
ਫਿਰ ਧਰਮ ਦੇ ਵਿੱਚ ਸਾਡੀਆਂ ਨਿਹੰਗ ਜਥੇਬੰਦੀਆਂ ਕਿੱਡੀਆਂ ਨੇ, ਤੇ ਉਹ ਸਾਰੀਆਂ ਨਿਹੰਗ ਜਥੇਬੰਦੀਆਂ ਮੂਹਰੇ ਹੋ ਕੇ ਚੱਲ ਪਈਆਂ ਤੇ ਔਰ ਕਿਸੇ ਦੀ ਹਿੰਮਤ ਨਹੀਂ ਪਈ ਵੀ ਸਾਡੇ ਤੇ ਹਮਲਾ ਕਰੂ।
ਹੂੰ ਹੂੰ
ਹੁਣ ਬਾਰਡਰ ਘੇਰੇ ਨੇ ਜੱਟਾਂ ਨੇ, ਕਿਸਾਨਾਂ ਨੇ, ਲਗਾ ਲਓ ਤੁਸੀਂ, ਤਾਂ ਹੁਣ ਕਿਉਂ ਨਹੀਂ ਬਾਰਡਰ ਕ੍ਰਾਸ ਕੀਤਾ?
ਹਾਂਜੀ।
ਨਾ ਤਾਂ ਮਜ਼ਦੂਰ ਨਾਲ ਆ, ਨਾ ਸਿੱਖ ਦੇ ਜਿਹੜੇ ਸਾਡੇ ਸਿਰ ਫਿਰੇ ਆਸ਼ਿਕ ਨੇ ਸਿੱਖੀ ਦੇ, ਜਿਵੇਂ ਆਪਾਂ ਨਿਹੰਗ ਸਿੰਘ ਕਹਿੰਦੇ ਆ, ਉਹ ਘਰਾਂ 'ਚ ਬੈਠੇ ਨੇ, ਅੱਗੇ ਮੂਹਰੇ ਚੱਲਦੇ ਸੀ। ਇਸ ਲਈ ਪੰਜਾਬ ਦਾ ਜਿਹੜਾ ਜੱਟ ਹੈ ਉਹ ਸਿੱਖੀਜ਼ਮ ਦੀ ਆੜ ਹੇਠ ਸਾਡੇ ਉੱਤੇ ਰਾਜ ਕਰਦਾ ਹੈ। ਇਸ ਲਈ ਸਾਨੂੰ ਸਾਡੇ ਲੋਕਾਂ ਨੂੰ ਧਰਮ ਦੇ ਆਧਾਰ ਤੇ, ਜਾਤ ਜਾਤ ਦੇ ਆਧਾਰ ਤੇ ਸਾਨੂੰ ਲੜਾਈ ਤਾਂ ਲੜਨੀ ਚਾਹੀਦੀ ਹੈ, ਪਰੰਤੂ ਸਾਨੂੰ ਧਰਮ ਦੇ ਆਧਾਰ ਤੇ ਸਾਨੂੰ ਇਮੋਸ਼ਨਲ ਬਲੈਕਮੇਲ ਕਰਕੇ ਜੇ ਵੋਟ ਲਈ ਜਾਂਦੀ ਹੈ, ਸਾਨੂੰ ਇਹ ਤੋਂ ਸੁਚੇਤ ਹੋਣਾ ਚਾਹੀਦਾ।
ਪੰਜਾਬ ਦੀ ਧਰਤੀ ਦੇ ਉੱਪਰ ਕੱਲ੍ਹ ਅਸੀਂ ਖਬਰਾਂ ਪੜ੍ਹੀਆਂ ਨੇ ਅਖਬਾਰਾਂ ਦੇ ਵਿੱਚ ਵੀ, ਸੋਸ਼ਲ ਮੀਡੀਆ ਤੇ ਵੀ ਆਇਆ, ਸਾਡੇ ਸਮਾਜ ਦੀਆਂ ਜਿਹੜੀਆਂ ਧੀਆਂ ਭੈਣਾਂ ਨੇ ਜਦੋਂ ਉਹ ਕੱਖਿਆ ਖੋਤਣ ਲਈ ਬਾਹਰ ਜਾਂਦੀਆਂ ਨੇ ਤੇ ਉਹਨਾਂ ਦੀ ਕੁੱਟਮਾਰ ਸਰੇਆਮ ਕੀਤੀ ਆ, ਤਾਂ ਉਹਦੇ ਬਾਰੇ ਕੀ ਕਹੋ?
ਇਹ ਲਗਾਤਾਰ ਇਕੱਲੇ ਪੰਜਾਬ ਦੀ ਧਰਤੀ ਤੇ ਲਗਾਤਾਰ ਹੋ ਰਿਹਾ। ਸੰਗਰੂਰ ਜ਼ਿਲ੍ਹਾ ਮੈਂ ਅੰਕੜੇ ਕੱਢੇ ਨੇ, ਸਭ ਤੋਂ ਵੱਧ। ਤੁਸੀਂ ਮਾਝੇ ਚਲੇ ਜਾਓ, ਸਾਡੇ ਲੋਕ ਪੂਰੀ ਤਰ੍ਹਾਂ ਦੱਬੇ ਹੋਏ ਨੇ। ਇਹ ਮਾਲਵਾ ਬੈਲਟ ਦੇ ਵਿੱਚ ਵੀ ਅੱਤਿਆਚਾਰ ਪੂਰੀ, ਇੱਕ ਦੁਆਬਾ ਥੋੜ੍ਹਾ ਜਿਹਾ ਬਚਿਆ ਹੋਇਆ। ਮਤਲਬ ਇਹ ਜਿੱਥੇ ਮਾਲਵਾ, ਮਾਝਾ ਤੇ ਪੁਆਧ ਦੇ ਵਿੱਚ ਇਹ ਲਗਾਤਾਰ ਸਾਡੇ ਤੇ ਅੱਤਿਆਚਾਰ ਹੋ ਰਹੇ ਨੇ। ਪਰੰਤੂ ਇਹਦੇ ਵਿੱਚ ਹੁਣ ਸਰਕਾਰ ਸਾਡੇ ਸਮਾਜ ਨੂੰ ਸੋਚਣਾ ਚਾਹੀਦਾ। ਜਿਹੜੀ ਬਾਬਾ ਸਾਹਿਬ ਨੇ ਕਿਹਾ ਸੀ ਵੀ ਜਿਹੜੀ ਵੋਟ ਹੈ ਉਹ ਹੁਣ ਜਿਹੜਾ ਰਾਜਾ ਰਾਣੀ ਦੇ ਪੇਟ ਚੋਂ ਨਹੀਂ ਪੈਦਾ ਹੋਊਗਾ, ਉਹ ਬੈਲਟ ਪੇਟੀ 'ਚ ਹੋਊਗਾ।
ਹੂੰ
ਹੁਣ ਸਮਾਜ ਕੀ ਕਰਦਾ, ਜਦ ਵੋਟਾਂ ਆਉਂਦੀਆਂ ਨੇ ਮਨੂਵਾਦੀ ਪਾਰਟੀਆਂ ਕੋਲ ਪੈਸਾ, ਮੀਡੀਆ, ਹੁਣ ਤੁਸੀਂ ਦੇਖਿਆ ਬੌਂਡ ਕਿੰਨੇ ਬੌਂਡ ਦਾ ਜਿਹੜਾ ਹਾਈ ਕੋਰਟ ਸੁਪਰੀਮ ਕੋਰਟ ਨੇ ਆਰਡਰ ਕੱਢੇ ਨੇ, ਕਿੰਨਾ ਕਰੋੜਾਂ ਰੁਪਈਆ ਸਾਰੀਆਂ ਹੀ ਜਿਹੜੇ ਮਨੂਵਾਦੀ ਪਾਰਟੀਆਂ ਨੇ, ਚਾਹੇ ਕਾਂਗਰਸ ਆ, ਬੀਜੇਪੀ ਆ, ਉਹਨਾਂ ਨੂੰ ਦਿੱਤਾ। ਤਾਂ ਇਹ ਕੀ ਕਰਦੇ ਨੇ, ਕਾਂਸ਼ੀ ਰਾਮ ਸਾਹਿਬ ਕਿਹਾ ਕਰਦੇ ਵੀ ਇਸ ਦੇਸ਼ ਦੇ ਵਿੱਚ ਜਿਹੜੇ ਲੋਕ ਨੇ ਮਨੂਵਾਦੀ ਅਮੀਰਾਂ ਦੇ ਨੋਟਾਂ ਤੇ ਗਰੀਬਾਂ ਦੇ ਵੋਟਾਂ ਨਾਲ ਚੱਲਦੇ ਨੇ, ਅਮੀਰਾਂ ਤੋਂ ਨੋਟ ਲੈਂਦੇ ਨੇ, ਗਰੀਬਾਂ ਦੀਆਂ ਵੋਟਾਂ ਖਰੀਦਦੇ ਨੇ। ਇਸ ਲਈ ਸਾਨੂੰ ਨਾ ਵਿਕਣ ਵਾਲਾ ਸਮਾਜ, ਲਾਲਚ ਜਿਹੜਾ ਲਾਲਚ ਨਾ ਕਰਦਾ ਹੋਵੇ, ਵੋਟ ਸਾਨੂੰ ਆਪਣੀ ਧੀ ਦੀ ਤਰ੍ਹਾਂ ਰੱਖਣੀ ਚਾਹੀਦੀ ਆ। ਜਿਸ ਦਿਨ ਅਸੀਂ ਚੰਦ ਟੁਕੜਿਆਂ ਦੇ ਪਿੱਛੇ ਆਪਣੀ ਵੋਟ ਵੇਚਣ ਤੋਂ ਹਟ ਗਏ, ਉਸ ਦਿਨ ਸਮਝ ਲਓ ਵੀ ਸਾਡਾ ਰਾਜ ਭਾਗ ਆ ਜਾਣਾ, ਉਸ ਦਿਨ ਅਸੀਂ ਸੱਤਾ ਤੇ ਹੋਵਾਂਗੇ। ਜਿਸ ਸਮਾਜ ਦੇ ਵਿੱਚ ਰਾਜ ਸੱਤਾ ਹੁੰਦੀ ਆ, ਵੱਧ I S P C S ਹੁੰਦੇ ਨੇ, ਨਾ ਤਾਂ ਉਹਨਾਂ ਦੀ ਧੀਆਂ ਨਾਲ ਬਲਾਤਕਾਰ ਹੁੰਦਾ, ਨਾ ਉਹਨਾਂ ਦੀਆਂ ਧੀਆਂ ਦੀ ਕੁੱਟਮਾਰ ਹੁੰਦੀ ਆ, ਨਾ ਉਹਨਾਂ ਦੇ ਬੱਚਿਆਂ ਨਾਲ ਕਿਸੇ ਤਰ੍ਹਾਂ ਦੀ ਵਧੀਕੀ ਹੁੰਦੀ ਹੈ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਇਹ ਵੋਟ ਆ, ਇਹਨੂੰ ਦੇਖ ਕੇ ਪਾਓ।
ਜਿਵੇਂ ਤੁਸੀਂ ਸਮਾਜ ਦੀ ਹਮੇਸ਼ਾ ਗੱਲ ਕਰਦੇ ਹੋ, ਜਿਸ ਜਗ੍ਹਾ ਤੇ ਧੀਆਂ ਦੇ ਨਾਲ ਇਹ ਸਾਡੀਆਂ ਔਰਤਾਂ ਦੇ ਨਾਲ ਅਤਿਆਚਾਰ ਹੋਇਆ, ਤੁਸੀਂ ਮੈਨੂੰ ਲੱਗਦਾ ਵੀ ਮੌਕੇ ਤੇ ਪਹੁੰਚੇ ਹੋਵੋਗੇ ਉਸ ਜਗ੍ਹਾ ਤੇ ਵੀ।
ਹਾਂਜੀ, ਇਹ ਮੈਂ ਤਾਂ ਤਕਰੀਬਨ ਹਰ ਜਗ੍ਹਾ ਤੇ ਜਿੱਥੇ ਵੀ ਮੇਰੇ ਏਰੀਏ 'ਚ ਹੁੰਦਾ ਮੈਂ ਜਾਂਦਾ। ਜਿਵੇਂ ਹੁਣ ਆਹ ਸਾਡੇ ਹੋਇਆ ਸੀਗਾ ਆਹ ਮਾਨੂਪੁਰ, ਹੁਣ ਉੱਥੇ ਚਾਰ ਔਰਤਾਂ ਨੂੰ ਇੱਕ ਬੰਦੇ ਨੇ ਕੁੱਟਿਆ, ਪਰ ਕਿਤੇ ਨਾ ਕਿਤੇ ਸਾਡੇ ਸਮਾਜ ਨੇ, ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਵੀ ਮੈਨੂੰ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਅੱਜ ਵੀ ਸਾਡਾ ਪੜ੍ਹਿਆ ਲਿਖਿਆ ਸਮਾਜ ਆਪਣੇ ਸਮਾਜ ਨਾਲ ਖੜ੍ਹਨ ਦੀ ਬਜਾਏ ਦੂਸਰੇ ਲੋਕਾਂ ਨਾਲ ਖੜ੍ਹਦਾ ਜਿਹੜਾ ਸਾਡੇ ਤੇ ਅੱਤਿਆਚਾਰ ਕਰਦੇ ਨੇ। ਚਾਰ ਲੇਡੀਜ਼ ਨੂੰ ਕੁੱਟਿਆ, ਵੀਡੀਓ ਵਾਇਰਲ ਹੋ ਗਈ, ਜਥੇਬੰਦੀਆਂ ਦਾ ਸਰਕਾਰ ਤੇ ਪ੍ਰੈਸ਼ਰ ਬਣਿਆ, ਪ੍ਰਸ਼ਾਸਨ ਤੇ, ਉਹਨਾਂ ਨੇ ਉਹਨਾਂ ਦੇ ਪਰਚਾ ਦਿੱਤਾ।
ਹੂੰ
ਪਰ ਕੁਝ ਲੋਕ ਸਮਾਜ ਨੂੰ, ਉਹਨਾਂ ਔਰਤਾਂ ਨੂੰ ਗੁੰਮਰਾਹ ਕਰਤਾ ਹੈ ਜੀ, ਉਹਨਾਂ ਨੂੰ ਡਰਾਤਾ, ਸਮਝ ਲਓ ਤੁਹਾਨੂੰ ਕੋਰਟ ਜਾਣਾ ਪਊ।
ਹੂੰ
ਹੁਣ ਆਰਥਿਕ ਤੌਰ ਤੇ ਗਰੀਬ ਲੋਕ ਨੇ, ਉਹ ਕਹਿ ਰਹੇ ਨੇ ਜੀ ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਕੀ ਕਰਾਂਗੇ। ਮਤਲਬ ਸਾਨੂੰ ਸਾਡੇ ਹੀ ਸਮਾਜ ਦੇ ਲੋਕਾਂ ਨੇ ਡਰਾ ਕੇ, ਮੈਂ ਦੇਖਿਆ ਵੀ ਉਹ ਜੇ ਅਸੀਂ ਉੱਥੇ ਜਥੇਬੰਦੀ ਅੱਜ ਨਾ ਜਾਂਦੀਆਂ, ਇੱਕ ਪਾਸੇ ਪੰਜਾਹ ਸੱਠ ਜਥੇਬੰਦੀਆਂ ਖੜ੍ਹੀਆਂ ਨੇ, ਇੱਕ ਪਾਸੇ ਇੱਕ ਬੰਦਾ ਹੀ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਵਾ, ਤਾਂ ਉਹ ਲੇਡੀਜ਼ ਡਰ ਗਈਆਂ, ਉਹਨਾਂ ਨੂੰ ਡਰਾਤਾ, ਕਿਉਂਕਿ ਉਹ ਵਿਚਾਰੀਆਂ ਅਨਪੜ੍ਹ ਨੇ, ਆਰਥਿਕ ਤੌਰ ਤੇ ਮਾਰੀਆਂ ਨੇ, ਪੈਸੇ ਦੀ ਕਮੀ ਹੋਣ ਮਜਬੂਰੀ ਬਸ ਵੀ ਹਾਂ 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 ਉਹ ਲੜਨਾ ਚਾਹੁੰਦੀਆਂ ਨੇ, ਪਰ ਸਾਡੀ ਸਮਾਜ ਦੇ ਜਿਹੜੇ ਦੱਲੇ ਦਲਾਲ ਡਾਕਟਰ ਅੰਬੇਡਕਰ ਦੀ ਰਿਜ਼ਰਵੇਸ਼ਨ ਖਾ ਕੇ ਇਹ ਰਾਜਨੀਤਿਕ ਪਾਰਟੀਆਂ ਦੇ ਦਲਾਲੀਆਂ ਕਰਦੇ ਨੇ, ਚਾਹੇ ਅਕਾਲੀਆਂ ਦੀ, ਕਾਂਗਰਸ ਦੀ, ਝਾੜੂ ਦੀ, ਉਹੀ ਦੱਲੇ ਮੂਹਰੇ ਹੋ ਕੇ ਉਹਨਾਂ ਨੂੰ ਡਰਾ ਧਮਕਾ ਕੇ ਫੈਸਲੇ ਕਰਾ ਦਿੰਦੇ ਨੇ।
ਪੈਸੇ ਦੀ ਕਮੀ ਹੋਣ ਕਰਕੇ ਉਹਨਾਂ ਨੂੰ ਮਜਬੂਰੀ ਵਾਸਤੇ ਉਹਨਾਂ ਨੂੰ ਫੈਸਲਾ ਕਰਨਾ ਪਿਆ, ਕੁੱਟ ਵੀ ਪੈ ਜਾਂਦੀ ਆ ਤੇ ਲੜ ਵੀ ਨਹੀਂ ਸਕਦੀਆਂ। ਠੀਕ ਹੈ ਜੀ। ਹਾਂਜੀ।
ਇਹ ਸਭ ਤੋਂ ਵੱਡਾ ਕਾਰਨ ਅੱਤਿਆਚਾਰ ਵਧਣ ਦਾ ਇਹ ਆ। ਜੇ ਕਿਸੇ ਨੇ ਅੱਤਿਆਚਾਰ ਕੀਤਾ, ਉਹਨੂੰ ਸਹੀ ਸਜ਼ਾ ਮਿਲੇ ਤਾਂ ਬਹੁਤ ਸਾਰੇ ਲੋਕਾਂ ਨੂੰ ਇਹਦਾ ਜਾਂਦਾ ਮੈਸੇਜ ਵੀ ਉੱਥੇ ਹੋਇਆ ਸੀ, ਇਹਨਾਂ ਨੂੰ ਹੱਥ ਨਾ ਲਾਇਓ, ਇਹ ਮਾਰ ਦੇਣਗੇ। ਇਸ ਲਈ ਕਿਤੇ ਨਾ ਕਿਤੇ ਸਾ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ ਸਾਡੇ ਸਮਾਜ ਦੇ ਪੜ੍ਹੇ ਲਿਖੇ ਨੇ ਵੀ ਸਮਾਜ ਦੀ ਦਲਾਲੀ ਕਰਨੀ ਬੰਦ ਕਰਕੇ ਸਮਾਜ ਨੂੰ ਉੱਤੇ ਚੱਕਣ ਦੀ ਲੜਾਈ ਲੜੋ।
ਇੱਕ ਚੀਜ਼ ਹੋਰ ਵੀ ਆ, ਜਿਵੇਂ ਤੁਸੀਂ ਆਪਣੇ ਸਮਾਜ ਲਈ ਲੜਦੇ ਹੋ, ਹੱਕਾਂ ਲਈ ਖੜਦੇ ਹੋ ਹਮੇਸ਼ਾ ਤੁਸੀਂ, ਮੈਂ ਜਦੋਂ ਵੀ ਦੇਖਿਆ ਕਿਤੇ ਵੀ ਕੋਈ ਵਧੀਕੀ ਹੁੰਦੀ ਆ ਪੰਜਾਬ ਦੇ ਵਿੱਚ, ਤੁਸੀਂ ਜ਼ਰੂਰ ਉਸ ਜਗ੍ਹਾ ਤੇ ਪਹੁੰਚ ਕੇ ਝੰਡਾ ਚੱਕ ਕੇ ਉਹਨਾਂ ਨੂੰ ਇਨਸਾਫ ਦਿਵਾਉਂਦੇ ਹੋ। ਤਾਂ ਤੁਹਾਨੂੰ ਨਹੀਂ ਲੱਗਦਾ ਜਿਹੜੇ ਤੁਹਾਡੇ ਵਰਗੇ ਜੁਝਾਰੂ ਪੰਜਾਬ ਦੇ ਵਿੱਚ ਕੰਮ ਕਰਦੇ ਨੇ ਆਪਣੇ ਸਮਾਜ ਲਈ, ਕਿਸੇ ਲਈ ਵੀ ਜੇ ਕਿਸੇ ਧੀ ਤੇ ਅੱਤਿਆਚਾਰ ਹੁੰਦਾ ਤੁਸੀਂ ਖੜਦੇ ਹੋ, ਤਾਂ ਜਿਹੜੇ ਪਿੰਡ ਦੇ ਵਿੱਚ ਕੁਝ ਘੜਾਮ ਚੌਧਰੀ ਹੁੰਦੇ ਨੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ? ਤੁਹਾਡੇ ਵੀ ਕਈ ਵਾਰੀ ਦੇਖਿਆ ਵੀ ਤੁਹਾਡੇ ਤੇ ਝੂਠੇ ਪਰਚੇ ਦਰਜ ਵੀ ਕੀਤੇ ਨੇ, ਤੁਹਾਨੂੰ ਲੱਗਦਾ ਕਿ ਇਦਾਂ ਤੰਗ ਪਰੇਸ਼ਾਨ ਕਰਦੇ ਨੇ ਲੋਕ ਜੀ?
ਨਹੀਂ, ਬਿਲਕੁਲ ਜੀ, ਮੇਰੇ ਤੇ ਚਾਰ ਪੰਜ ਪਰਚੇ ਨੇ ਔਰ ਉਹਦੇ ਵਿੱਚ ਮੈਨੂੰ ਮੇਰੇ ਲੋਕਾਂ ਨੇ ਕਿਸੇ ਨੇ ਵੀ ਮੇਰੇ ਤੇ ਦਰਖਾਸਤ ਨਹੀਂ ਦਿੱਤੀ ਹੈਗੀ।
ਹਾਂਜੀ।
ਜੇ ਦਿੱਤੀ ਹੈ ਤਾਂ ਸਰਕਾਰੀ ਅਧਿਕਾਰੀਆਂ ਨੇ ਦਿੱਤੀ ਹੈ ਜਾਂ ਮੁਖਬਰੀ ਦੇ ਆਧਾਰ ਤੇ ਹੋਇਆ। ਸੋ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ ਨਾ ਵੀ ਇਹ ਬੰਦਾ ਆਵਾਜ਼ ਚੱਕਦਾ। ਸੋ ਮੈਂ ਤਾਂ ਸਮਾਜ ਨੂੰ ਬੇਨਤੀ ਕਰ ਸਕਦਾ ਵੀ ਭਾਈ ਇਹਨਾਂ ਘੜੰਮ ਚੌਧਰੀਆਂ ਦੇ ਪਿੱਛੇ ਨਾ ਲੱਗੋ, ਅਸੀਂ ਤਾਂ ਤੁਹਾਡੇ ਸਮਾਜ ਦੀ ਭਲਾਈ ਕਰਦੇ ਹਾਂ। ਇਸ ਲਈ ਸਾਨੂੰ ਆਪਣੇ ਸਮਾਜ ਦੀ ਲੜਾਈ ਲੜਨ ਦੇ ਲਈ ਅੰਬੇਡਕਰਵਾਦ ਨੂੰ, ਅੰਬੇਡਕਰ ਸਾਹਿਬ ਨੂੰ ਪੜ੍ਹਨਾ ਪੈਣਾ, ਤਾਂ ਸਾਨੂੰ ਗੱਲ ਸਮਝ ਲੱਗਣੀ ਆ। ਆ ਸਾਨੂੰ ਇੱਕ ਸਾਡੇ ਕਲਚਰ ਚੱਲ ਪਿਆ ਲੰਗਰ ਕਲਚਰ।
ਹੂੰ
ਸਾਡਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਇੱਕ ਉੱਥੋਂ ਆਉਂਦੇ ਸੀਗੇ ਕਾਂਸ਼ੀ ਤੋਂ ਸੰਤ ਰਵੀ ਚਰਨ ਦਾਸ, ਉਹ ਕਹਿੰਦੇ ਹੁੰਦੇ ਸੀ ਜਿਸ ਕੋ ਕੋਈ ਨਾ ਮਾਨੇ ਉਸ ਕੋ ਚਮਾਰ ਮਾਨੇ। ਅਸੀਂ ਕੋਈ ਦੇਵੀ ਨਹੀਂ ਛੱਡਦੇ, ਕੋਈ ਦੇਵਤੇ ਨਹੀਂ ਛੱਡਦੇ, ਕੋਈ ਪੀਰ ਨਹੀਂ ਛੱਡਦੇ, ਕੋਈ ਇੱਟਾਂ ਲੱਗੀਆਂ ਉਹ ਨਹੀਂ ਛੱਡਦੇ। ਅਸੀਂ ਧਰਮਾਂ 'ਚ ਇੰਨੇ ਵੜੇ ਹੋਏ ਹਾਂ ਔਰ ਧਰਮ ਹੀ ਸਾਡੀ ਗੁਲਾਮੀ ਦਾ ਵੱਡਾ ਕਾਰਨ ਹੈ। ਜਿਸ ਦਿਨ ਅਸੀਂ ਧਰਮ 'ਚੋਂ ਬਾਹਰ ਆ ਗਏ, ਜਿਸ ਦਿਨ ਅਸੀਂ ਲੰਗਰਾਂ 'ਚੋਂ ਧਰਮ 'ਚੋਂ ਬਾਹਰ ਆ ਗਏ, ਉਸ ਦਿਨ ਤੁਸੀਂ ਦੇਖਿਓ ਵੀ ਸਾਡਾ ਰਾਜ ਪੂਰੀ ਦੁਨੀਆ 'ਤੇ ਹੋਊਗਾ, ਕਿਉਂਕਿ ਧਰਮ ਸਾਨੂੰ ਗੁਲਾਮ ਬਣਾਉਣ ਵਾਸਤੇ ਹੀ ਬਣਾਇਆ ਗਿਆ। ਔਰ ਧਰਮ ਆ ਜਿਹੜਾ ਇਸ ਦੇਸ਼ ਦਾ, ਉਹ ਸਾਨੂੰ ਜਾਤਾਂ 'ਚ ਵੰਡਦਾ, ਸਾਨੂੰ ਗੁਲਾਮ ਬਣਾਉਣ ਦਾ ਸਭ ਤੋਂ ਵੱਡਾ ਹਥਿਆਰ ਆ।
ਆਖਰ ਵਿੱਚ ਤੁਸੀਂ ਆਪਣੇ ਜਿਹੜੇ ਲੋਕ ਨੇ ਜਿਹੜੇ ਹਜੇ ਤੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਪਹਿਰਾ ਨਹੀਂ ਦੇ ਰਹੇ, ਸੈ ਆਪਣੇ ਸਾਹਿਬ ਕਾਂਸੀ ਰਾਮ ਜੀ ਦੇਖੋ ਇਕੱਠਾ ਕਰਨ ਲਈ ਸਾਈਕਲ ਤੇ ਚੱਲਦੇ ਰਹੇ ਨੇ, ਅੱਜ ਜਿਹੜੇ ਸਾਡੇ ਪੜ੍ਹੇ ਲੋਕ ਲਿਖੇ ਲੋਕ ਨੇ ਉਹਨਾਂ ਨੂੰ ਗੱਡੀਆਂ ਵੀ ਦੇਤੀਆਂ, ਉਹ ਜੋੜ ਨਹੀਂ ਸਕਦੇ, ਕੀ ਕਹੋਗੇ ਉਹਦੇ ਬਾਰੇ ਆਖਰ 'ਚ?
ਦੇਖੋ, ਬੜੀ ਇਹ ਮੰਦਭਾਗੀ ਗੱਲ ਹੈ, ਅੱਜ ਸਾਡੇ ਸਮਾਜ ਕੋਲ ਕਿਸੇ ਚੀਜ਼ ਦੀ ਕਮੀ ਨਹੀਂ। ਕਰੋੜਾਂਪਤੀ ਸਾਡੇ M L A, M P, I S, P C S, ਸਰਕਾਰੀ ਅਧਿਕਾਰੀ, ਕਿਉਂਕਿ ਫਿਰ ਉਹਨਾਂ ਦੀ ਇੱਛਾ ਸ਼ਕਤੀ ਦੀ ਕਮੀ ਆ। ਜੇ ਉਹ ਲੋਕ ਚਾਹਣ, ਉਹ ਰਾਜਨੀਤਿਕ ਪਾਰਟੀਆਂ ਦੀ ਦਲਾਲੀ ਛੱਡ ਕੇ, ਹੁਣ ਮੈਂ ਛੋਟੀ ਜਿਹੀ ਉਦਾਹਰਨ ਦੇਣੀ, ਹੰਸਰਾਜ ਹੰਸ ਕਿੰਨਾ ਚਮਕਾਇਆ, ਅੱਜ ਉਹਦੀ ਟਿਕਟ ਕੱਟਤੀ ਦਿੱਲੀ ਚੋਂ।
ਹੂੰ
ਇਹ ਓਕੇਜਨਲੀ ਸਾਡੇ ਉਹ ਬੰਦਿਆਂ ਨੂੰ ਚੱਕਦੇ ਨੇ ਜਿਹੜੇ ਸਾਧਨ ਸੰਪੰਨ ਨੇ, ਪੈਸੇ ਵਾਲੇ ਨੇ, ਉਹ ਵੀ ਲਾਲਚ ਚ ਆ ਕੇ ਇਹਦੇ ਲੂੰਬੜ ਚਾਲਾਂ ਚ ਆ ਜਾਂਦੇ ਨੇ ਤੇ ਬਾਅਦ ਭਗਵ ਹੰਸਰਾਜ ਹੰਸ ਖਸਮ ਆ। ਇਸ ਲਈ ਸਾਨੂੰ ਇਹਨਾਂ ਦੇ ਚਾਲਾਂ ਸਮਝਣੀਆਂ ਚਾਹੀਦੀਆਂ ਨੇ, ਤਾਂ ਜੋ ਅਸੀਂ ਛੋਟੇ ਛੋਟੇ ਲਾਲਚ। ਇੱਕ ਅੰਗਰੇਜ਼ ਦੀ ਮੈਂ ਕਿਤਾਬ ਪੜ੍ਹ ਰਿਹਾ ਸੀ, ਉਹ ਕਹਿੰਦਾ ਜਿਸ ਤਰ੍ਹਾਂ ਇਸ ਦੇਸ਼ ਦੇ ਵਿੱਚ ਇੱਥੇ ਦੇ ਮੂਲ ਨਿਵਾਸੀ ਲੋਕਾਂ ਦੇ ਨਾਲ ਮਨੂਵਾਦੀ ਲੋਕਾਂ ਨੇ ਸਦੀਆਂ ਤੋਂ ਅੱਤਿਆਚਾਰ ਕੀਤਾ ਤੇ ਹੁਣ ਕਰ ਰਹੇ ਨੇ, ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਕੋਈ ਵੀ ਬੰਦਾ S C, S T, O B C ਚੋਂ ਖੜਨ ਵਾਸਤੇ ਨਹੀਂ ਮਿਲਣਾ ਚਾਹੀਦਾ, ਤਰਸ ਜਾਣ।
ਹੂੰ
ਪਰ ਸਾਡੇ ਲੋਕ ਆ ਦੇਖੋ ਤੁਸੀਂ ਕਿਵੇਂ ਟਪੂਸੀਆਂ ਮਾਰ ਮਾਰ ਕੇ ਕੋਈ ਅਕਾਲੀ ਜੁਆਇਨ ਕਰ ਰਿਹਾ, ਕੋਈ ਕਾਂਗਰਸ, ਜਿਹੜੀ ਬੀਜੇਪੀ ਸਾਡੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ, ਉਹ ਉਹਨੂੰ ਜੁਆਇਨ ਕਰ ਰਹੇ ਨੇ। ਔਰ ਸਾਡੇ ਜਿਹੜੇ ਪੜ੍ਹੇ ਲਿਖੇ ਨੌਕਰੀ ਪੇਸ਼ਾ ਲੋਕ ਨੇ, ਅੱਜ ਵੀ ਕਹੀ ਜਾਂਦੇ ਨੇ ਸਾਨੂੰ ਜੋ ਕੁਝ ਦਿੱਤਾ ਕਾਂਗਰਸ ਨੇ ਦਿੱਤਾ, ਉਹ ਤਾਂ ਅੰਬੇਡਕਰ ਦਾ ਨਾਂ ਹੀ ਨਹੀਂ ਲੈਂਦੇ ਹੈਗੇ।
ਹੂੰ
ਇਸ ਲਈ ਕਿਤੇ ਨਾ ਕਿਤੇ ਜੋ ਅੰਬੇਡਕਰ ਸਾਹਿਬ ਨੇ ਕਿਹਾ ਵੀ ਮੈਨੂੰ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ, ਬਿਲਕੁਲ ਗੱਲ ਸੱਚ ਹੋ ਰਹੀ ਆ, ਅੱਜ ਵੀ ਧੋਖਾ ਹੀ ਦੇ ਰਹੇ ਹਾਂ ਅਸੀਂ।
ਠੀਕ ਹੈ ਜੀ, ਬਹੁਤ ਧੰਨਵਾਦ ਬਾਈ ਜੀ ਜੇ ਸਾਡੇ ਨਾਲ ਜੁੜਨ ਦਾ, ਸਾਨੂੰ ਜਾਣਕਾਰੀ ਦੇਣ ਲਈ ਬਹੁਤ ਧੰਨਵਾਦ।
ਓਕੇ, thank you ਜੀ।
ਸੋ ਇਹ ਸਨ ਸਾਡੇ ਗੁਰਦੀਪ ਸਿੰਘ ਕਾਲੀ ਜੀ ਪਾਇਲ ਤੋਂ, ਜਿਹੜੇ ਲੰਮੇ ਸਮੇਂ ਤੋਂ ਮਜ਼ਦੂਰਾਂ, ਨੌਜਵਾਨਾਂ, ਸਾਡੀਆਂ ਧੀਆਂ ਭੈਣਾਂ ਦੇ ਹੱਕਾਂ ਲਈ ਲੜਦੇ ਆ ਰਹੇ ਨੇ। ਤਾਂ ਉਹਨਾਂ ਨੇ ਆਖਿਆ ਕਿ ਸਾਨੂੰ ਹਜੇ ਵੀ ਜਾਗ ਜਾਣਾ ਚਾਹੀਦਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ।
ਸ- ਸਾਹਿਬ ਕਾਂਸੀ ਰਾਮ ਜੀ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ, ਤਾਂ ਜੋ ਜਿਹੜੇ ਘੜਾਮ ਚੌਧਰੀ ਨੇ ਹਰੇਕ ਪਿੰਡ ਵਿੱਚ ਹੁੰਦੇ ਨੇ, ਉਹ ਸਾਡਾ ਕੱਖ ਨਹੀਂ ਵਿਗਾੜ ਸਕਦੇ। ਜਦੋਂ ਅਸੀਂ ਸੰਵਿਧਾਨ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਦੇ ਸਾਡੇ ਰਹਿਬਰਾਂ ਦੇ ਸੋਚ ਤੇ ਪਹਿਰਾ ਦੇਵਾਂਗੇ, ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਪਹਿਰਾ ਦੇਵਾਂਗੇ, ਤਾਂ ਅਸੀਂ ਜਿੱਤਾਂਗੇ, ਇਹ ਘੜਾਮ ਚੌਧਰੀ ਹਾਰਨਗੇ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।